ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। BFA ਪਸ਼ੂ ਮੇਲਾ ਧਨੌਲਾ, ਕਹਿੰਦੇ ਅਡਲਟ ਬੁੱਲ ਜਾਣੀ ਕਿ ਵੱਡੇ ਸਾਨ੍ਹਾਂ ਦੇ ਵਿੱਚ ਆਹ ਬੁੱਲ ਨੇ ਬਾਜੀ ਮਾਰੀ ਹੈ। ਬਾਈਆਂ ਦੇ ਨਾਲ ਕਰਾਂਗੇ ਗੱਲਬਾਤ, ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈਗਾ ਤੇ ਕੀ ਇਹਦੇ ਰਿਕਾਰਡ ਨੇ। ਬਾਈ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ।
ਧੰਨਵਾਦ।
ਕਿਹੜਾ ਪਿੰਡ ਹੈ ਵੀਰੇ ਤੇ ਕੀ ਨਾਮ ਆਪਣਾ?
ਬਾਈ ਜੀ, ਪਿੰਡ ਰਸੀਦਾਂ ਤੇ ਆਪਾਂ ਨੂੰ ਹਰਿਆਣਾ ਪੈਂਦਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਜੀਂਦ ਪੈਂਦਾ ਜੀ।
ਜ਼ਿਲ੍ਹਾ ਜੀਂਦ ਪੈਂਦਾ। ਤੇ ਜੇ ਬੁੱਲ ਦੀ ਜਾਣਕਾਰੀ ਹੈ ਬਾਈ, ਕਿਹੜੇ ਸੀਮਨ ਦਾ ਬੱਚਾ ਇਹ?
ਇਹ ਕੰਡੇ ਵਾਲੇ ਸਾਹਣ ਦਾ।
ਕੰਡੇ ਵਾਲੇ ਸਾਹਣ ਦਾ। ਕੰਡੇ ਵਾਲੇ ਸਾਹਣ ਦੇ ਬਾਈ ਵੱਡੇ ਰਿਕਾਰਡ ਨੇ।
ਇਹਦਾ ਖੁਦ ਦਾ ਨਾਮ ਬਾਬਰ 2 ਹੈ ਵੀਰੇ।
ਇਹਦਾ ਨਾਮ ਬਾਬਰ 2 ਰੱਖਿਆ?
ਹਾਂਜੀ, ਹਾਂਜੀ।
ਤੇ ਤੁਹਾਡੇ ਕੋਲੇ ਘਰ ਦਾ ਜਨਮ ਜਾਂ ਲਿਆ ਸੀ ਬਾਈ?
ਇਹ ਆਪਾਂ ਲਿਆ ਜੀ 8 ਮਹੀਨੇ ਪਹਿਲੋਂ ਬਾਈ ਦਰਸ਼ਨ ਤੋਂ, ਧੰਨੇ ਸ਼ਹੀਦ ਵਾਲੇ।
ਦੋਸਤੋ, ਬਾਈ ਦਰਸ਼ਨ ਦਾ ਨਾਮ ਬਹੁਤ ਵੱਡਾ ਨੀਲੀ ਰਾਵੀ ਨਸਲ ਦੇ ਵਿੱਚ।
ਪਿਛਲੇ ਸਾਲ ਇੱਥੋਂ ਇਹ ਸੈਕਿੰਡ ਸੀਗਾ।
ਤੇ ਧੰਨੇ ਸ਼ਹੀਦ ਵਾਲੇ ਦਾ ਸਾਰੇ ਭਰਾਵਾਂ ਨੇ ਦੇਖਿਆ, ਪਿਛਲੇ ਸਾਲ ਵੀ ਇੱਥੇ ਖੇਡਿਆ ਕਹਿੰਦੇ ਗੇਮ ਹਨਾ ਇਹ, ਉਦੋਂ ਸੈਕਿੰਡ ਰਿਹਾ ਹੈਗਾ ਇਹ ਬੁੱਲ, ਪਰ ਐਤਕੀ ਬਾਜੀ ਮਾਰੀ ਹੈ। ਕਾਫੀ ਕੋਈ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਵੀਰੇ, ਸੀਮਨ ਵਗੈਰਾ ਇਹਦਾ ਤਿਆਰ ਹੈ ਤੁਹਾਡੇ ਕੋਲ?
ਤਿਆਰ ਹੈ ਜੀ, ਇੱਥੇ ਤਿਆਰ ਆ, ਮੇਲੇ 'ਚ ਵੀ ਹੈਗਾ।
ਠੀਕ ਹੈ, ਨੰਬਰ ਦੱਸ ਦਿਓ ਬਾਈ ਆਪਣਾ ਇੱਕ ਵਾਰੀ।
80976 31000।
31000।
ਹਾਂਜੀ।
ਤੇ ਬਾਈ, ਇਹਦੀ ਡਾਈਟ ਪਲਾਨ ਕੀ ਹੈਗਾ?
ਡਾਈਟ ਪਲਾਨ ਨਾਰਮਲ ਹੀ ਆ ਜਿਹੜਾ ਆਮ ਹੁੰਦਾ ਜੀ, ਕੋਈ ਵੱਖਰੀ ਚੀਜ਼ ਨਹੀਂ ਗੀ। ਸੈਰ ਸੂਰ ਕਰਾਉਂਦੇ ਆ, ਬਾਕੀ ਰੋਜ਼ ਕਰਾਉਂਦੇ ਆ।
ਸੈਰ ਕਿੰਨੀ ਹੁੰਦੀ ਹੈ ਬਾਈ ਡੇਲੀ ਦੀ?
ਸੈਰ 4 ਕਿਲੋਮੀਟਰ ਦੀ, ਕਦੇ 2 ਦੀ, ਕਦੇ 4।
ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਬਾਈ।
ਸੁਨਮਾ ਵਾਲੀ ਬਸਤੀ ਵੱਡੀ ਪਟਿਆਲੀ ਮੱਝ ਆ, ਸਾਰਿਆਂ ਨੂੰ ਪਤਾ, ਉਹ ਚੈਂਪੀਅਨ ਬਣਦੀ ਰਹੀ।
ਹਾਂ ਬਾਈ।
ਹਾਂਜੀ, ਉਹਦਾ ਬੱਚਾ ਜੀ ਉਹ 20 ਪਲੱਸ ਹੀ ਸੀ, ਕਦੇ 22, ਕਦੇ 23।
ਦੋਸਤੋ, ਜੇ ਗੱਲ ਕਰੀਏ, ਚਾਹੇ ਦਰਸ਼ਨ ਸਿੰਘ ਦੀ ਗੱਲ ਕਰੀਏ ਹਨਾ, ਧੰਨੇ ਸ਼ਹੀਦਾਂ ਵਾਲੇ ਦੀ, ਵੱਡਾ ਨਾਮ ਹੈਗਾ, ਚਾਹੇ ਸੁੰਨਮ ਵਾਲੀ ਬਸਤੀ ਕਰੀਏ, ਉਹ ਵੀ ਨੀਲੀ ਰਾਵੀ ਦੇ ਕਹਿੰਦੇ ਟੌਪ ਦੇ ਬਰੀਡਰਾਂ ਦੇ ਵਿੱਚ ਇੱਕ ਨਾਮ ਹੈਗਾ ਫਿਰੋਜ਼ਪੁਰੀਆਂ ਦਾ।
ਹਾਂਜੀ, ਹਾਂਜੀ।
ਤੇ ਜਿਹੜਾ ਮੇਨ ਫਾਰਮਰ ਕਹਿ ਦਈਏ ਆਪਾਂ ਜੀ, ਨੀਲੀ ਰਾਵੀ ਤੇ ਹੈ ਕਿ ਨਾਲ ਮੂਰਾ ਵੀ ਨੇ?
ਮੂਰਾ ਵੀ ਹੈ ਜੀ, ਦੋਨੇ ਹੀ ਹੈ ਜੀ।
ਕੁੱਲ ਕਿੰਨੇ ਪਸ਼ੂ ਆ ਬਾਈ ਜੀ ਆਪਣੇ ਕੋਲੇ?
40-45 ਪਸ਼ੂ ਨੇ।
40-45 ਪਸ਼ੂ ਹੈ। ਤੇ ਜੇ ਆਪਾਂ ਮੱਝਾਂ ਦੀ ਗੱਲ ਕਰੀਏ ਬਾਈ, ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਆਪਣੇ ਕੋਲੇ? ਨਾਲ ਨਾਲ ਰਹੋ।
ਜੀ, ਨੀਲੀ ਰਾਵੀ ਤਾਂ ਆਪਣੇ ਕੋਲੇ 22-23 ਤੱਕ ਨੇ।
ਠੀਕ ਹੈ ਜੀ, ਹਾਂਜੀ।
ਤੇ ਦੂਜੀ ਆਪਣੇ ਕੋਲ 26-27 ਤੱਕ ਜੀ ਹੈਗੀਆਂ ਮੇਰੇ ਕੋਲੇ ਮੱਝਾਂ।
ਠੀਕ ਹੈ ਬਾਈ।
ਜਿਹੜੇ ਫਾਰਮ ਦੇ ਸੀਮਨ ਵਰਤਦੇ ਹੋਗੇ, ਮੇਨ ਕਿਹੜੇ ਕਿਹੜੇ ਰੱਖਦੇ ਹੋ ਜੀ?
ਅਸੀਂ ਸੀਮਨ ਇਹਦਾ ਰੱਖਦੇ ਆ ਜੀ, ਇਹਦੇ ਨੀਲੀ ਰਾਵੀ ਚ।
ਠੀਕ ਹੈ ਜੀ।
ਤੇ ਮੁਰਾ ਦੇ ਵਿੱਚ ਤਾਂ ਜੀ ਆਪਾਂ ਉਹ ਬਾਈ ਕੋਲੇ ਆ ਜੀ ਸਮਰਾਟ ਬੁੱਲ ਜੀ, ਥੇਮ ਕੇਰੀਆਂ ਉਹਦਾ ਰੱਖਦੇ ਆ।
ਥੇਮ ਕੇਰੀਆਂ।
ਠੀਕ ਹੈ ਜੀ।
ਚੰਗਾ ਰਿਜ਼ਲਟ ਨੇ ਜੀ ਉਹਦੇ ਬਾਈ ਦੇ।
ਰਿਕਾਰਡਾਂ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਦੇ ਵਿੱਚ
ਸਮਰਾਟ।
ਨਾ ਪੁੱਤ।
ਵੱਡੇ ਰਿਕਾਰਡ ਨੇਗੇ। ਨੀਲੀ ਰਾਵੀ ਦੇ ਵਿੱਚ ਕਿਸੇ ਵੀ ਵੀਰ ਨੇ ਸੀਮਨ ਲੈਣਾ ਹੁੰਦਾ, ਬਾਈਆਂ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਧਨੌਲਾ ਪਸ਼ੂ ਮੇਲਾ ਕਹਿ ਦਈਏ ਤਾਂ ਪਿਛਲੇ 2 ਸਾਲਾਂ ਤੋਂ ਚੈਂਪੀਅਨ ਬਣਦਾ ਆ ਰਿਹਾ ਹੈ। ਤੇ ਉਂਝ ਤਾਂ ਨੇ ਬਾਈ ਕਿੰਨੇ ਕੁ ਮੇਲੇ ਜਿੱਤਿਆ, ਬਾਈ ਨੇ ਤੁਹਾਨੂੰ ਦੱਸਿਆ ਹੋਊਗਾ। ਹਾਂ ਬਾਈ?
ਹਾਂਜੀ।
ਬਾਈ ਨੇ ਦੱਸਿਆ ਹੋਊ ਤੁਹਾਨੂੰ, ਦਰਸ਼ਨ ਨੇ, ਕਿੰਨੇ ਕੁ ਮੇਲਿਆਂ ਦਾ ਚੈਂਪੀਅਨ ਬਣ ਗਿਆ ਜੀ?
ਇਹ ਪੰਜ ਮੇਲਿਆਂ ਦਾ ਪਹਿਲੋਂ ਸੀਗਾ ਜੀ।
ਪੰਜ ਮੇਲਿਆਂ ਦਾ ਪਹਿਲਾਂ ਸੀ।
ਆਹ ਦੋਵਾਂ ਦਾ ਅਸੀਂ ਕਰ ਲਿਆ ਜੀ, ਸੱਤ ਮੇਲਿਆਂ ਦਾ।
ਸੱਤ ਮੇਲੇ ਹੋ ਗਏ।
ਆਲ ਟਾਈਮ ਚੈਂਪੀਅਨ ਹੈ।
ਠੀਕ ਆ ਬਾਈ। ਤੇ
ਜਿਹੜੇ ਨਵੇਂ ਫਾਰਮਰ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ ਜੀ, ਕੀ ਗੱਲਾਂ ਦਾ ਧਿਆਨ ਰੱਖਣ?
ਹਾਂਜੀ, ਹਾਂਜੀ। ਧਿਆਨ ਵੀਰੇ, ਟਾਈਮ ਮੰਗਦੀਆਂ ਨੇ, ਕਿਤੇ ਆਪਾਂ ਕਿਸੇ ਵਿਆਹ ਸ਼ਾਦੀ ਜਾ ਨਹੀਂ ਸਕਦੇ, ਮੈਂ ਕਿਤੇ ਨਹੀਂ ਜਾਂਦਾ।
ਠੀਕ ਹੈ ਜੀ।
ਦੂਜੀ ਗੱਲ ਬਾਈ, ਬਰੀਡ ਤੇ ਕੰਮ ਕਰੋ।
ਜੋ ਚੀਜ਼ ਤੁਹਾਨੂੰ ਸਾਹਮਣੇ ਦਿਖਦੀ ਹੈ, ਉਹਦੇ ਤੇ ਕੰਮ ਕਰੋ। ਇਹ ਨਹੀਂ ਕਿ ਕਿਸੇ ਨੇ ਕਹਿਤਾ ਕਿ ਉਹ ਦੇਖ ਲਓ, ਉਹ ਦੇਖ ਲਓ, ਉਹ ਕੰਮ ਨਾ ਕਰੋ ਬਾਈ ਬਣ ਕੇ ਨਵੇਂ ਜਿਹੜੇ ਫਾਰਮਰ ਨੇ, ਕਿਉਂਕਿ ਉਹ ਇਸ ਚੀਜ਼ 'ਚ ਧੋਖਾ ਬਹੁਤ ਖਾਂਦੇ ਨੇ।
ਬਾਈ ਨੇ ਜਿਵੇਂ ਧੋਖੇ ਵਾਲੀ ਗੱਲ ਕਰੀ ਆ, ਮੈਂ ਇੱਕ ਜ਼ਰੂਰ ਦੱਸੂ ਬਾਈ, ਅੱਜ ਕੱਲ ਕਟਰੂਆਂ ਦੇ ਵਿੱਚ ਬਹੁਤ ਕੁੰਡੀਆਂ ਲੱਗਦੀਆਂ। ਅਗਲਾ ਕਹਿੰਦਾ ਵੀ ਮੇਰੇ ਕੋਲ ਕਟਰੂ ਹੈ।
ਕਮਾਲ ਹੈ, ਕਮਾਲ ਹੈ,
ਬਾਈ ਜੀ, ਆਪਦੇ ਟੈਸਟ, ਡੋਪ ਟੈਸਟ ਕਰਵਾ ਕੇ ਕਟਰੂ ਵਗੈਰਾ ਲਿਆ ਕਰੋ, ਕੋਈ ਵੀ ਲੈਣੇ ਆ। ਗੱਲਾਂ ਚ ਨਾ ਆਇਆ ਕਰੋ, ਜਿਵੇਂ ਬਾਈ ਨੇ ਕਿਹਾ ਵੀ ਧੋਖਾ ਹੈ ਨਾ। ਤੇ ਬਾਕੀ ਬਾਈਆਂ ਤੋਂ ਕਿਸੇ ਵੀ ਵੀਰ ਨੇ ਸੀਮਨ ਲੈਣਾ ਹੈ, ਨੰਬਰ ਬਾਈ ਦੁਬਾਰੇ ਬੋਲ ਦਿਓ।
ਨੰਬਰ ਬੋਲ ਦਿਓ ਜੀ।
80976 31000।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਤੋਰੋ ਜੀ ਮਾੜਾ ਜਿਹਾ ਬੁੱਲ ਨੂੰ।
ਹਾਂਜੀ ਹਾਂਜੀ ਬਾਈ।
ਲਓ ਜੀ, ਬੁੱਲ ਤੁਹਾਨੂੰ ਦਿਖਾ ਦਿੰਨੇ ਆ।
ਆਇਆ ਪੁੱਤ ਓਏ।
ਆਹ ਬੁੱਲ ਨੇ ਨਾ ਮੇਲਾ ਜਿੱਤ ਲਿਆ ਮਿੱਤਰੋ।
ਆ ਜਾਓ ਜੀ।
ਧਨੌਲਾ ਪਸ਼ੂ ਮੰਡੀ ਤੇ ਵੱਡੇ ਝੋਟਿਆਂ ਦੇ ਵਿੱਚ ਬਾਜੀ ਮਾਰੀ ਹੈ ਤੇ ਸੀਮਨ ਵੀ ਬਿਲਕੁਲ ਤਿਆਰ ਹੈ। ਤੇ ਰਿਕਾਰਡ ਦੀ ਗੱਲ ਕਰੀਏ ਡਾਕਟਰ, ਦੋਨੇ ਪੱਖੋਂ ਹੀ ਸਿਰਾ ਗਾ।
ਦੋਨੇ ਪੱਖੋਂ ਕੀ ਬਾਈ, ਸੱਤ ਵਾਰ ਦਾ ਚੈਂਪੀਅਨ ਬਣ ਗਿਆ ਬੁੱਲ।
ਠੀਕ ਹੈ।
ਤੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ।
ਜੀ।
ਕਹਿੰਦੇ ਉਹ ਗੱਲ ਹੋਈ, ਘਰੇ ਬਹਿ ਕੇ ਮਾਰੀਆਂ ਨਹੀਂ ਗੱਲਾਂ। ਠੀਕ ਹੈ, ਇਹ ਮੱਲਾਂ ਮਾਰਨ ਵਾਲਿਆਂ ਚੋਂ ਗੱਲਾਂ ਚੋਂ ਨਹੀਂ ਬਾਈ।
ਤੇ ਵੀਡੀਓ ਜੇ ਇਹ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ।